ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel, Amarjit Singh ਦੇ ਨਾਲ। ਅਸੀਂ ਪਹੁੰਚੇ ਮੋਹਣੀ ਪਾਰਕ। ਇੱਥੇ ਧੀਆਂ ਦਾ ਦਿਨ ਮਨਾਇਆ ਗਿਆ, ਜੋ ਸਾਉਣ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਬੀਬੀ ਸਰਜੀਤ ਕੌਰ ਅਤੇ ਇਲਾਕੇ ਦੀਆਂ ਔਰਤਾਂ ਨੇ ਗਿੱਧਾ, ਭੰਗੜਾ ਅਤੇ ਬੋਲੀਆਂ ਪਾ ਕੇ ਇਸ ਸ਼ਗਨ ਨੂੰ ਪੂਰਾ ਕੀਤਾ। ਉਸ ਤੋਂ ਬਾਅਦ ਮਾਲਪੂੜੇ ਅਤੇ ਖੀਰ ਦੇ ਲੰਗਰ ਵੀ ਵਰਤਾਏ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਧੀਆਂ ਦਾ ਦਿਨ ਮਨਾਇਆ ਗਿਆ ਵਾ, ਉਸ ਬਾਰੇ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲੇ ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਸੁਰਜੀਤ ਕੌਰ, ਉਨੱਤੀ Mohini Park, opposite Khalsa College, Amritsar, Aujla house.
ਜਿਹੜਾ ਅੱਜ ਧੀਆਂ ਦਾ ਦਿਨ ਮਨਾਇਆ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਸਬੰਧ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਵਣ ਦੇ ਮਹੀਨੇ ਦੇ ਵਿੱਚ ਮੈਂ ਆਪਣੀਆਂ ਸਾਰੇ ਹੀ ਹਿੰਦੁਸਤਾਨ ਦੀਆਂ ਧੀਆਂ ਨੂੰ ਕਹਿੰਦੀ ਹਾਂ ਕਿ ਸਾਵਣ ਦਾ ਮਹੀਨਾ ਇੱਕ ਬੇਟੀਆਂ ਵਾਸਤੇ ਬਣਿਆ ਹੋਇਆ ਹੈ ਅਤੇ ਉਹ ਬੇਟੀਆਂ ਰਲ ਮਿਲ ਕੇ ਜਦੋਂ ਸਹੁਰਿਆਂ ਤੋਂ ਆਉਂਦੀਆਂ ਸਾਵਣ ਦੇ ਮਹੀਨੇ ਵਿੱਚ, ਉਹ ਗਿੱਧਾ ਭੰਗੜਾ ਪਾਉਂਦੀਆਂ ਏ ਅਤੇ ਉਹ ਆਪਣੇ ਪੇਕਿਆਂ ਵਿੱਚ ਆ ਕੇ ਖੁਸ਼ੀਆਂ ਮਨਾਉਂਦੀਆਂ ਹੈ ਅਤੇ ਉਹ ਕਹਿੰਦੀਆਂ ਕਿ ਅਸੀਂ ਸਾਵਣ ਦੇ ਮਹੀਨੇ ਦੇ ਵਿੱਚ ਆਪਣੇ ਪਰਿਵਾਰ ਵਿੱਚੋਂ, ਸਹੁਰਿਆਂ ਦੇ ਪਰਿਵਾਰ ਵਿੱਚੋਂ ਪੇਕਿਆਂ ਦੇ ਪਰਿਵਾਰ ਵਿੱਚ ਆ ਕੇ ਧੀਆਂ ਸਾਵਣ ਦਾ ਤਿਉਹਾਰ ਮਨਾਉਂਦੀਆਂ ਹਨ। ਮੈਂ ਸਾਰੀਆਂ ਆਪਣੇ ਭੈਣਾਂ ਨੂੰ ਕਹਿੰਦੀ ਹਾਂ ਕਿ ਇਸੇ ਤਰ੍ਹਾਂ ਹੀ ਸਾਵਣ ਦਾ ਮਹੀਨਾ ਜੋ ਮਨਾਇਆ ਜਾਵੇ, ਧੀਆਂ ਦਾ ਤਿਉਹਾਰ।
ਜੀ, ਜਿੱਥੇ ਗਿੱਧਾ ਭੰਗੜਾ ਪੈਂਦਾ ਵਾ, ਨਾਲ ਨਾਲ ਇਸ ਦਿਨ ਮਾਲ ਪੂੜੇ ਦਾ ਵੀ ਜਿਹੜਾ ਕਿ ਰਿਵਾਜ ਹੈਗਾ ਵਾ, ਕੀ ਇੱਦਾਂ ਦਾ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਵੱਲੋਂ?
ਉਹ ਸਾਡੇ ਜਿਹੜੇ ਪਿਛਲੇ ਜਿਹੜੇ ਪਰਿਵਾਰ ਸੀ ਨਾ, ਮਾਤਾ ਜੀ ਸਾਡੇ ਬਜ਼ੁਰਗ, ਉਹ ਤਵਿਆਂ ਦੇ ਉੱਤੇ ਪੂੜੇ ਕੱਢਦੇ ਸੀ ਉਸ ਟਾਈਮ ਦੇ ਵਿੱਚ ਪਿੰਡਾਂ ਦੇ ਵਿੱਚ। ਅਸੀਂ ਛੋਟੇ ਹੁੰਦੇ ਸੀ। ਹੁਣ ਤਾਂ ਉਹ ਰਿਵਾਜ਼ ਹੀ ਖਤਮ ਕਰਤਾ, ਕਿਉਂਕਿ ਨਵੀਂ ਪੀੜ੍ਹੀ ਆ ਗਈ, ਉਹਨਾਂ ਨੂੰ ਪਤਾ ਨਹੀਂ ਖੀਰ ਪੂੜੇ ਕੀ ਹੁੰਦੇ ਆ। ਅਸੀਂ ਤਿਉਹਾਰ ਮਨਾਵਾਂਗੇ ਤਾਂ ਬੱਚਿਆਂ ਨੂੰ ਪਤਾ ਲੱਗੇਗਾ ਕਿ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ।
ਜੇ ਦੇਖਿਆ ਜਾਵੇ, ਜ਼ਿਆਦਾਤਰ ਪੁਰਾਣੇ ਸਮਿਆਂ ਦੇ ਵਿੱਚ ਰੁੱਖਾਂ ਦੇ ਉੱਤੇ ਪੀਂਘਾਂ ਪਾ ਕੇ ਝੂਟੀਆਂ ਜਾਂਦੀਆਂ ਸੀ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦੀ ਕਿ ਦੁਬਾਰਾ ਇਹੋ ਜਿਹਾ ਫਿਰ ਮਹੀਨਾ ਆਵੇ, ਸਾਲ ਆਉਣ ਅਤੇ ਆਪਣੀਆਂ ਪੰਜਾਬ ਦੀਆਂ ਧੀਆਂ ਝੂਲਣ, ਪੀਂਘਾਂ ਝੂਲਣ, ਭੰਗੜੇ ਪਾਉਣ, ਗਿੱਧਾ ਪਾਉਣ ਅਤੇ ਆਪਣੀਆਂ ਖੁਸ਼ੀਆਂ ਮਨਾਉਣ ਅਤੇ ਪਤਾ ਲੱਗੇ ਕਿ ਅਸੀਂ ਵੀ ਸਾਰੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜਿਆਂ ਨਾਲ ਹੱਸੀਏ ਖੇਡੀਏ।
ਇਸ ਤਿਉਹਾਰ 'ਤੇ ਕੀ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ?
ਮੈਂ ਇਸੇ ਤਿਉਹਾਰ 'ਤੇ ਸੁਨੇਹਾ ਦੇਣਾ ਇਹੀ ਚਾਹੁੰਦੀ ਹਾਂ ਕਿ ਆਪਣੀਆਂ ਪੰਜਾਬ ਦੀਆਂ ਧੀਆਂ ਨੂੰ ਪ੍ਰੇਰਨਾ ਦਿੱਤੀ ਜਾਵੇ ਕਿ ਸਾਵਣ ਦੇ ਮਹੀਨੇ ਦੇ ਵਿੱਚ ਗਿੱਧਾ ਭੰਗੜਾ, ਜੋ ਸਾਵਣ ਦਾ ਮਹੀਨਾ ਵੈਸੇ ਐਤਵਾਰ ਦੇ ਵਾਲੇ ਦਿਨ ਹੀ ਮਨਾਉਂਦੀਆਂ, ਕਿ ਉੱਦਣ ਛੁੱਟੀ ਵੀ ਹੁੰਦੀ ਹੈ, ਇੱਕ ਰਿਵਾਜ ਹੀ ਬਣਿਆ ਕਿ ਐਤਵਾਰ ਵਾਲੇ ਦਿਨ ਧੀਆਂ ਜਿਹੜੀਆਂ ਨਾ ਤੀਆਂ ਦਾ ਤਿਉਹਾਰ ਮਨਾਉਂਦੀਆਂ। ਮੈਂ ਪੰਜਾਬ 'ਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਭੇਜੋ, ਦੱਸੋ। ਇਸੇ ਕਰਕੇ ਫਿਰ ਮਾਲ ਪੂੜੇ ਵੰਡੇ ਜਾਂਦੇ ਆ, ਲੰਗਰ ਵ ਵਰਤਾਏ ਜਾਂਦੇ ਆ। ਮੈਂ ਬਹੁਤਾ ਇਹੀ ਕਹਿਣਾ ਚਾਹੁੰਦੀ ਹਾਂ।